ਆਇਆ ਕੀ ਕਹਿਣਾ ਚਾਹੁੰਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਮਨਰੀਤ ਕੌਰ ਹੈ। ਮੈਂ Shri Guru Hargobind Sahib Public Senior Secondary School Ramdas ਵਿੱਚ ਪੜ੍ਹਦੀ ਹਾਂ। ਮੈਂ ਫਿਫਥ ਕਲਾਸ ਵਿੱਚ ਹਾਂ ਅਤੇ ਮੇਰੇ ਮਾਰਕਸ ਪੰਜ ਸੌ 'ਚੋਂ ਪੰਜ ਸੌ ਵਿੱਚੋਂ ਆਏ ਆ ਅਤੇ ਮੈਂ ਆਪਣੇ ਸਕੂਲ, ਆਪਣੇ ਪ੍ਰਿੰਸੀਪਲ ਸਾਰਿਆਂ ਦਾ ਬਹੁਤ ਧੰਨਵਾਦੀ ਹਾਂ।
ਕਿੰਨੇ ਕੁ ਖੁਸ਼ ਹੋ, ਪੂਰੇ ਤੋਂ ਪੂਰੇ ਨੰਬਰ ਆਏ?
ਮੈਂ ਬਹੁਤ ਖੁਸ਼ ਹਾਂ। ਮੈਂ ਆਪਣੇ ਟੀਚਰਸ, ਆਪਣੇ ਪ੍ਰਿੰਸੀਪਲ ਸਾਰਿਆਂ ਦੇ ਬਹੁਤ thank you ਹਾਂ ਕਿ ਮੈਨੂੰ ਉਹਨਾਂ ਨੇ ਬਹੁਤ ਚੰਗੀ ਤਰ੍ਹਾਂ ਮਿਹਨਤ ਕਰਵਾ ਕੇ ਪੜ੍ਹਾਇਆ ਹੈ।
ਕਿੰਨੀ ਕੁ ਮਿਹਨਤ ਕਰਨੀ ਪੜੀ ਇਹਨੇ ਨਾ ਇਹਨੇ ਨੰਬਰ ਲੈਣ ਵਾਸਤੇ?
ਮੈਂ ਬਹੁਤ ਮਿਹਨਤ ਕੀਤੀ ਹੈ। ਮੈਂ ਘਰੇ ਵੀ ਬਹੁਤ ਜ਼ਿਆਦਾ ਪੜ੍ਹੀ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਪਰਮਜੀਤ ਕੌਰ ਹੈ। ਮੇਰੀ ਬੇਟੀ ਦਾ ਨਾਮ ਮਨਰੀਤ ਕੌਰ ਹੈ। ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਕਿ ਅੱਜ ਇਸ ਸਕੂਲ ਦੇ ਬਦੌਲਤ ਮੇਰਾ ਤੇ ਮੇਰੇ ਸਾਰੇ ਪਰਿਵਾਰ ਦਾ ਨਾਂ ਅੱਗੇ ਆਇਆ। ਮੇਰੀ ਬੇਟੀ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਤੇ ਅੱਗੇ ਲੈ ਕੇ ਆਈ ਅੱਜ ਸਾਨੂੰ ਸਾਰਿਆਂ ਨੂੰ।
ਲੱਗਦਾ ਹੋਰ ਵੀ ਬੱਚਿਆਂ ਨੂੰ ਇਹ ਤੋਂ ਵੇਖ ਕੇ ਮਿਹਨਤ ਕਰਨੀ ਚਾਹੀਦੀ ਆ?
ਹਾਂਜੀ, ਬਹੁਤ ਜ਼ਿਆਦਾ। ਮੈਂ ਚਾਹੁੰਦੀ ਵੀ ਸਾਰੇ ਬੱਚੇ ਇਹ ਤੋਂ ਸਿੱਖਣ ਤੇ ਇਹ ਬਹੁਤ ਜ਼ਿਆਦਾ ਇਹ ਇਸ ਵਰਗ ਦੇ ਲੋਕਾਂ ਨੂੰ ਵੀ ਸਿੱਖਣਾ ਚਾਹੀਦਾ ਕਿ ਬੇਟੀਆਂ ਅੱਜ ਤੋਂ ਬਹੁਤ ਜ਼ਿਆਦਾ ਤਰੱਕੀ ਕਰ ਸਕਦੀਆਂ ਵਾ, ਬੇਟੀਆਂ ਨੂੰ ਅੱਗੇ ਲਿਆਉਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਟੀ ਦਾ ਨਾਮ ਮਨਰੀਤ ਕੌਰ ਆ ਤੇ ਮੇਰਾ ਨਾਮ ਸੰਦੀਪ ਸਿੰਘ ਆ ਤੇ ਅਸੀਂ ਇਸ ਸਕੂਲ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਜਿਹੜਾ ਇੰਨਾ ਚੰਗਾ ਸਟਾਫ ਆ, ਪ੍ਰਿੰਸੀਪਲ ਸਾਹਿਬ ਆ, ਇਹ ਸਾਰੇ ਬਹੁਤ ਖਿਆਲ ਰੱਖਦੇ ਆ ਬੱਚਿਆਂ ਦਾ। ਕਿਸੇ ਵੀ ਬੱਚੇ ਨੂੰ ਤੁਸੀਂ ਪੁੱਛ ਸਕਦੇ ਜੋ, ਬਹੁਤ ਬੱਚਿਆਂ ਦਾ ਖਿਆਲ ਰੱਖਦੇ ਆ। ਇਸ ਕਰਕੇ ਬੱਚਾ ਅੱਜ ਇਹਨਾਂ ਦੀ ਮਿਹਨਤ ਦੀ ਬਦੌਲਤ ਇੱਥੋਂ ਤੱਕ ਪਹੁੰਚਿਆ ਵਾ ਤੇ ਅਸੀਂ ਇਹ ਸਾਰੇ ਸਟਾਫ ਦਾ ਬਹੁਤ ਧੰਨਵਾਦ ਕਰਦੇ
ਕਿੰਨੀ ਕੁ ਖੁਸ਼ੀ ਆ ਇਲਾਕੇ ਦੇ ਵਿੱਚ ਨਾਮ ਰੋਸ਼ਨ ਕੀਤਾ ਬੇਟੀ?
ਹਾਂ। ਬਹੁਤ ਹੀ। ਵੇਖੋ, ਬਾਬੇ ਬੁੱਢੇ ਦੀ ਧਰਤੀ ਆ ਤੇ ਇਸ ਧਰਤੀ ਦਾ ਨਾਮ ਜਦੋਂ ਪੰਜਾਬ ਦੇ ਕੋਨੇ-ਕੋਨੇ 'ਚ ਗਿਆ ਵਾ ਤੇ ਵੇਖੋ ਸਾਨੂੰ ਕਿੰਨੀ ਖੁਸ਼ੀ ਹੋ ਸਕਦੀ ਹੈ ਜੇ ਸਾਡੀ ਬੱਚੀ ਆ, ਇਹਨਾਂ ਦੀ ਸਟੂਡੈਂਟ ਹੈ, ਮੈਡਮ ਨੂੰ ਸਾਡੇ ਤੋਂ ਵੀ ਜ਼ਿਆਦਾ ਖੁਸ਼ੀ ਹੈ।
ਲੱਗਦਾ ਹੋਰ ਵੀ ਬੱਚਿਆਂ ਨੂੰ ਇਹ ਤੋਂ ਸੇਧ ਲੈਣੀ ਚਾਹੀਦੀ?
ਲੈਣੀ ਚਾਹੀਦੀ। ਵੇਖੋ ਜੀ, ਗੁੱਡੀਆਂ ਨੂੰ ਨਫ਼ਰਤ ਕਰਦੇ ਆ ਲੋਕ, ਤੁਸੀਂ ਜਾਣਦੇ ਹੋ। ਇਸ ਗੁੱਡੀ ਤੋਂ ਸੇਧ ਲੈਣੀ ਚਾਹੀਦੀ ਆ ਵੀ ਬੇਟੀਆਂ ਹੀ ਨਾਮ ਰੋਸ਼ਨ ਕਰਦੀਆਂ ਵਾ, ਤੁਸੀਂ ਵੇਖ ਸਕਦੇ ਹੋ।
ਠੀਕ ਲਈ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇਸ ਸੁਭਾਗੇ ਮੌਕੇ ਤੇ ਇਕੱਠੇ ਹੋਏ ਹਾਂ। ਸਾਡਾ ਸਕੂਲ Shri Guru Hargobind Sahib Public Senior Secondary School Ramdas ਦੀ ਬੇਟੀ ਫਿਫਥ ਕਲਾਸ ਦੇ ਵਿੱਚੋਂ ਮਨਰੀਤ ਕੌਰ ਨੇ ਪੂਰੇ ਪੰਜਾਬ ਦੇ ਵਿੱਚੋਂ ਪੰਜ ਸੌ ਚੋਂ ਪੰਜ ਸੌ ਮਾਰਕਸ ਲੈ ਕੇ ਸਕੂਲ ਦਾ ਨਾਮ ਰੌਸ਼ਨ ਕੀਤਾ, ਆਪਣੇ ਮਾਂ-ਬਾਪ ਦਾ, ਇਲਾਕੇ ਦਾ ਨਾਮ ਰੌਸ਼ਨ ਕੀਤਾ। ਔਰ ਸਾਨੂੰ ਅੱਜ ਇਸ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਬੱਚੇ ਦੇ ਬਾਰੇ। ਇਸ ਸਾਡੇ ਸਕੂਲ ਦਾ ਨਾਮ ਜਿਹੜਾ ਹੈ ਉਹ ਬੱਚੇ ਨੇ ਰੌਸ਼ਨ ਕੀਤਾ ਹੈ। ਔਰ ਇਹ ਬੱਚਾ ਜਿਹੜਾ ਹੈ, ਇਹ ਪੜ੍ਹਨ ਦੇ ਨਾਲ ਨਾਲ ਡਿਸਿਪਲਨ ਦੇ ਵਿੱਚ, ਗੁਰਬਾਣੀ ਦੇ ਵਿੱਚ ਇਹ ਬੱਚਾ ਜਪਜੀ ਸਾਹਿਬ ਦਾ ਪੂਰਾ ਪਾਠ ਇਹਨੂੰ ਕੰਠ ਆ। ਔਰ ਇਹ ਬੱਚਾ ਜਿਹੜਾ ਹੈ, ਸਕੂਲ ਦੀਆਂ ਜਿੰਨੀਆਂ ਵੀ ਸਾਡੀਆਂ ਐਕਸਟਰਾ ਕੋ ਕਰਿਕੂਲਰ ਐਕਟੀਵਿਟੀਜ਼ ਵੀ ਹੁੰਦੀਆਂ, ਉਹਨਾਂ ਦੇ ਵਿੱਚੋਂ ਵੀ ਇਹ ਮੋਹਰੀ ਬੱਚਾ ਹੈ। ਔਰ ਸਾਰੇ ਕਲਾਸ ਦਾ ਰਿਜ਼ਲਟ ਬੜਾ ਅੱਛਾ ਆਇਆ। ਸਾਡਾ ਸੈਕਿੰਡ ਪੋਜੀਸ਼ਨ 'ਤੇ ਵੀ ਸਤਾਨਵੇਂ ਪੁਆਇੰਟ ਛੇ ਪਰਸੈਂਟ ਨੰਬਰ ਲੈ ਕੇ ਬੱਚਾ ਆਇਆ ਹੈ ਔਰ ਥਰਡ ਪੋਜੀਸ਼ਨ ਵਾਲਾ ਬੱਚਾ ਵੀ ਸਤਾਨਵੇਂ ਪਰਸੈਂਟ ਆ ਔਰ ਆਲਮੋਸਟ ਸਾਰੀ ਕਲਾਸ ਦੇ ਨੱਬੇ ਪਰਸੈਂਟ ਤੋਂ ਅਬਵ ਮਾਰਕਸ ਆਏ ਆ। ਔਰ ਇਹ ਸਾਰੇ ਇਸ ਸਾਰੇ ਅ, ਸਫਲਤਾ ਦਾ ਸਿਹਰਾ ਮੇਰੇ ਅ, ਸਕੂਲ ਦੇ ਮਿਹਨਤੀ ਸਟਾਫ ਨੂੰ ਤੇ ਮੇਰੇ ਨਾਲ ਜਿੰਨੇ ਵੀ ਸਾਡੇ ਸਕੂਲ ਦੇ ਬਾਕੀ ਸਾਰੇ ਕਰਮਚਾਰੀ ਆ, ਉਹਨਾਂ ਸਾਰਿਆਂ ਦਾ ਸਹਿਯੋਗ, ਮੈਂਬਰ ਸਰਦਾਰ ਅਮਰੀਕ ਸਿੰਘ ਵਿਸ਼ੋਆ ਜੀ ਦਾ ਸਹਿਯੋਗ ਔਰ ਸਾਡੇ ਪ੍ਰਧਾਨ ਸਾਹਿਬ ਸਰਦਾਰ ਹਰਜਿੰਦਰ ਸਿੰਘ ਧਾਮੀ ਜੀ ਦਾ ਬਹੁਤ ਬਹੁਤ ਸਹਿਯੋਗ ਆ। ਪਰ ਪ੍ਰਧਾਨ ਜੀ ਨੇ ਇਹ ਆਸ ਸਾਡੇ ਕੋਲ ਪ੍ਰਗਟ ਕੀਤੀ ਸੀਗੀ ਕਿ ਤੁਸੀਂ ਤੁਹਾਡੇ ਬੱਚੇ ਜਿਹੜੇ ਆ ਉਹ ਬਾਕੀ ਅ, ਖੇਡਾਂ ਤੇ ਗੁਰਬਾਣੀ ਤੇ ਬਾਕੀ ਐ- ਅ, ਜਿਹੜੀਆਂ ਵੀ ਐਕਸਟਰਾ ਕੋ ਕਰਿਕੂਲਰ ਐਕਟੀਵਿਟੀਜ਼ ਆ, ਉਹਨਾਂ ਦੇ ਨਾਲ ਨਾਲ ਅਕਾਦਮਿਕ 'ਚ ਅੱਗੇ ਜਾਣੇ ਚਾਹੀਦੇ ਨੇ। ਔਰ ਮੈਨੂੰ ਬੜਾ ਮਾਣ ਮਹਿਸੂਸ ਹੋ ਰਿਹਾ ਹੈ ਕਿ ਸਾਡੇ ਆਪਣੇ ਵੀ ਸਾਰੇ ਸ਼੍ਰੋਮਣੀ ਕਮੇਟੀ ਗੁਰਦੁਆਰਾ ਅ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਕੂਲਾਂ ਦੇ ਵਿੱਚੋਂ ਵੀ ਸਾਡੇ ਸਕੂਲ ਦੇ ਇਸ ਬੱਚੇ ਨੇ ਹੀ ਮੱਲਾਂ ਮਾਰੀਆਂ ਹੈ। ਔਰ ਮੇਰੇ ਟੀਚਰਸ ਇਸ ਗੱਲ ਨੂੰ ਅ, ਦੇ ਸ਼ਾਬਾਸ਼ ਦੇ ਕਾਬਲ ਨੇ ਕਿ ਉਹਨਾਂ ਨੇ ਪ੍ਰਧਾਨ ਜੀ ਦੀ ਇਸ ਆਸ ਦੇ ਉੱਤੇ ਫੁੱਲ ਚੜ੍ਹਾਏ ਆ ਕਿ ਅਕਾਦਮਿਕ ਲੈਵਲ 'ਚ ਜਿਹੜਾ ਇਹ ਬੱਚਾ ਉਹ ਪੰਜਾਬ 'ਚ ਉਹਨੇ ਨਾਮ ਰੋਸ਼ਨ ਕੀਤਾ ਹੈ ਔਰ ਪੂਰੇ ajnala ਡਿਸਟ੍ਰਿਕਟ 'ਚ ਵੀ, ਸੌਰੀ, ਤਹਿਸੀਲ 'ਚ ਵੀ ਬੱਚਾ ਜਿਹੜਾ ਹੈ ਉਹ ਫਸਟ ਆਇਆ ਹੈ। ਔਰ ਸਾਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੈ ਕਿ ਅਸੀਂ ਇਸ ਬੱਚੇ ਨੂੰ ਕੋਸ਼ਿਸ਼ ਕਰਾਂਗੇ ਕਿ ਅਗਲੀਆਂ ਜਿਹੜੀਆਂ ਕਲਾਸਿਸ ਆਉਣਗੀਆਂ ਬੋਰਡ ਦੀਆਂ ਜਾਂ ਦੂਜੀਆਂ ਕਲਾਸਿਸ ਵੀ ਇਹ ਬੱਚਾ ਇਸੇ ਤਰੀਕੇ ਦੇ ਨਾਲ ਮੋਹਰੀ ਬਣਿਆ ਰਹੇ ਤੇ ਸਕੂਲ ਦਾ ਤੇ ਮਾਪਿਆਂ ਦਾ ਨਾਮ ਰੋਸ਼ਨ ਕਰਦਾ ਰਹੇ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸ੍ਰੀ ਹਰਗੋਬਿੰਦ ਪਬਲਿਕ ਸਕੂਲ ਰਮਦਾਸ ਦੇ ਸਾਰੇ ਇਕੱਤਰ ਹੋਏ ਹਾਂ ਇਸ ਸੰਬੰਧ ਵਿੱਚ ਕਿ ਮਨਰੀਤ ਕੌਰ ਲੜਕੀ ਤੇਰੀ ਪੰਜਵੀਂ ਜਮਾਤ ਦੇ ਵਿੱਚ ਬੋਰਡ ਦੇ ਟੈਸਟ ਹੋਏ ਆ। ਉਹਦੇ ਰਿਜ਼ਲਟ ਜਦੋਂ ਆਇਆ, ਵੇਖਿਆ ਕਿ ਸਭ ਤੋਂ ਪੰਜਾਬ ਦੇ ਵਿੱਚ ਜਿਹੜੇ ਟੋਪਰ ਨੇ ਸਾਰੇ ਬੱਚੇ, ਫਸਟ ਜਿਹੜੇ ਬੱਚੇ ਆਏ, ਉਹਨਾਂ ਦੇ ਵਿੱਚੋਂ ਮਨਰੀਤ ਕੌਰ ਜਿਹੜੀ ਆ, ਉਹਨੇ ਮੱਲਾਂ ਮਾਰੀਆਂ ਨੇ। ਮੈਂ ਬੜੇ ਇਸ ਗੱਲ ਦਾ ਸਾਨੂੰ ਮਾਣ ਆ ਕਿ ਬਾਰਡਰ ਦੇ ਕੰਢੇ ਦੇ ਉੱਤੇ ਸਕੂਲ ਹੁੰਦਿਆਂ ਹੋਇਆ ਵੀ ਬਾਵਜੂਦ ਇਹ ਫਿਰ ਵੀ ਸਾਰੇ ਪੰਜਾਬ ਦੇ ਵਿੱਚ ਇੱਕ ਬੱਚਾ ਜਿਹੜਾ ਵਾ ਇਹਨੇ ਟੌਪ 'ਤੇ ਆਉਣਾ ਇਹੋ ਜਿਹੇ ਸਕੂਲਾਂ ਦੇ ਵਿੱਚ, ਪਛੜੇ ਸਕੂਲਾਂ ਵਿੱਚ ਬਹੁਤ ਵੱਡੀ ਗੱਲ ਆ। ਅਸੀਂ ਇਹ ਬੱਚੇ ਜਿੱਥੇ ਸਕੂਲ ਦਾ ਨਾਂ ਪੈਦਾ ਪੈਦਾ ਕੀਤਾ, ਉੱਥੇ ਦੇ ਮਾਂ ਪਿਓ ਨੂੰ ਵੀ ਵਧਾਈ ਦਿੰਦੇ ਹਾਂ ਅਤੇ ਆਸ ਕਰਦੇ ਹਾਂ ਵੀ ਪ੍ਰਧਾਨ ਜੀ ਵੀ ਇਹਨਾਂ ਦਾ ਇਹ ਬੱਚੀ ਦਾ ਪੂਰੀ ਤਰ੍ਹਾਂ ਇਹਨੂੰ ਆਸ਼ੀਰਵਾਦ ਦੇਣਗੇ ਅਤੇ ਹੋਰ ਵੀ ਜੋ ਇਹਨੂੰ ਆਸ਼ੀਰਵਾਦ ਹੌਸਲਾ ਅਫਜ਼ਾਈ ਵਾਸਤੇ ਜੋ ਕੁਝ ਵੀ ਹੋ ਸਕਿਆ ਉਹ ਪ੍ਰਧਾਨ ਜੀ ਦੇ ਦੇ ਦੇਣਗੇ ਅਤੇ ਵੱਡੀ ਵੱਡੀ ਪੱਧਰ ਦੇ ਉੱਤੇ ਅਸੀਂ ਇਸ ਬੱਚੀ ਨੂੰ ਹਾਈਲਾਈਟ ਕਰਾਂਗੇ ਤਾਂ ਕਿ ਬੱਚੇ ਦੂਜੇ ਸਕੂਲਾਂ ਦੇ ਵਿੱਚ ਜਿਹੜੇ ਆ ਕੇ ਸਾਡੇ ਇਸ ਸਕੂਲ ਦੇ ਵਿੱਚ ਦਾਖਲ ਹੋਣ ਨੂੰ ਪਹਿਲ ਦੇਣਗੇ। ਇਹ ਬਹੁਤ ਵੱਡੀ ਗੱਲ ਹੈ। ਸੋ ਇਹ ਵੀ ਆਸ ਕਰਦੇ ਹਾਂ ਵੀ ਪਰਮਾਤਮਾ ਇਹ ਬੱਚੀ ਨੂੰ ਚੜ੍ਹਦੀ ਕਲਾ 'ਚ ਰੱਖੇ ਅਤੇ ਹੋਰ ਆਪਣੀ ਤਰੱਕੀਆਂ ਜਿਹੜੀਆਂ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।